ਜਾਮਨਗਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਫਾਈਟਰ ਪਲੇਨ ਜਿਹੜਾ ਆ ਉਹ ਕ੍ਰੈਸ਼ ਹੋ ਚੁੱਕਿਆ। ਫਾਈਟਰ ਜੈਟ Airforce ਦਾ ਕ੍ਰੈਸ਼ ਹੋ ਚੁੱਕਿਆ ਹੈ, ਜਿਸ ਦੇ ਵਿੱਚ ਹੁਣ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਦੋ ਪਾਇਲਟ ਇਸ ਫਾਈਟਰ ਜੈਟ ਦੇ ਵਿੱਚ ਮੌਜੂਦ ਸੀ। ਇੱਕ ਟ੍ਰੇਨਿੰਗ ਸੀਗਾ ਔਰ ਇੱਕ ਦੂਸਰਾ ਪਾਇਲਟ, ਔਰ ਇੱਕ ਪਾਇਲਟ ਦੀ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ ਤੇ ਦੂਸਰਾ ਪਾਇਲਟ ਜਿਹੜਾ ਆ ਉਸ ਨੂੰ ਰੈਸਕਿਊ ਕਰ ਲਿਆ ਗਿਆ ਹੈ, ਉਹ ਇੰਜਰਡ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤਸਵੀਰਾਂ ਬਹੁਤ ਭਿਆਨਕ ਹੈ, ਚਾਰੇ ਪਾਸੇ ਅੱਗ ਹੀ ਅੱਗ ਹੈ ਕਿਉਂਕਿ ਵੱਡਾ ਬਲਾਸਟ ਹੋ ਗਿਆ। ਹੁਣ ਕਾਰਨ ਕੀ ਰਿਹਾ ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਫਿਲਹਾਲ ਹੁਣ ਏਅਰ Airforce ਦੀ ਅਥਾਰਟੀ ਜਿਹੜੀ ਹੈ ਉਹ ਪਤਾ ਲਗਾ ਪਾਏਗੀ ਕਿ ਕੋਈ ਟੈਕਨੀਕਲ ਜਹਾਜ਼ ਦੇ ਵਿੱਚ ਖਰਾਬੀ ਆ ਗਈ ਸੀ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਲੈਂਡਿੰਗ ਦੇ ਵਿੱਚ ਜਾਂ ਉੜਦਿਆਂ ਹੋਇਆਂ ਜਹਾਜ਼ ਦੇ ਵਿੱਚ ਕੋਈ ਫਾਲਟ ਪੈ ਗਿਆ, ਫਿਰ ਖਰਾਬੀ ਦੇ ਕਾਰਨ ਉਹ ਕ੍ਰੈਸ਼ ਹੋ ਗਿਆ। ਪਰ ਹਾਦਸਾ ਬਹੁਤ ਵੱਡਾ ਸੀ। ਤਕਰੀਬਨ ਰਾਤ ਦਸ ਵਜੇ ਦੇ ਕਰੀਬ ਇਹ ਦੱਸਿਆ ਜਾ ਰਿਹਾ ਕਿ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਦੋ ਪਾਇਲਟ ਸਵਾਰ ਸੀ। ਇਹ ਜੈਗੁਆਰ ਫਾਈਟਰ ਜੈਟ ਹੈ, ਇੰਡੀਆ ਦਾ Airforce ਦਾ ਜੈਗੁਆਰ ਫਾਈਟਰ ਜੈਟ ਹੈ ਜਿਹੜਾ ਰਾਤ ਕ੍ਰੈਸ਼ ਹੋ ਚੁੱਕਿਆ ਹੈ। ਦੋ ਪਾਇਲਟ ਇਸ ਦੇ ਵਿੱਚ ਸਵਾਰ ਸੀ, ਇੱਕ ਟ੍ਰੇਨਿੰਗ ਤੇ ਸੀਗਾ ਪਾਇਲਟ, ਉਹ ਸਵਾਰ ਸੀ ਔਰ ਇੱਕ ਦੂਸਰਾ ਪਾਇਲਟ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਪਾਇਲਟ ਨੂੰ ਤਾਂ ਰੈਸਕਿਊ ਕਰ ਲਿਆ ਗਿਆ ਹੈ, ਉਹ ਇੰਜਰਡ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਦੂਸਰੇ ਪਾਇਲਟ ਦੀ ਜਿਹੜੀ ਸੋਰਸਸ ਤੋਂ ਸਾਨੂੰ, ਜਿਹੜੀ ਮੀਡੀਆ ਰਿਪੋਰਟਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਦੂਸਰੇ ਪਾਇਲਟ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ। ਇਹ ਤਸਵੀਰਾਂ ਜਿਸ ਸਮੇਂ ਬਲਾਸਟ ਹੋਇਆ, ਜਿਸ ਸਮੇਂ ਜੈਗੁਆਰ ਫਾਈਟਰ ਜੈਟ ਬਲਾਸਟ ਹੁੰਦਾ ਹੈ, ਉਸ ਸਮੇਂ ਤੁਸੀਂ ਦੇਖੋ ਕਿ ਚਾਰੇ ਪਾਸੇ ਅੱਗ ਹੀ ਅੱਗ ਦੀਆਂ ਲਪਟਾਂ ਤੁਹਾਨੂੰ ਦਿਖਾਈ ਦੇਣਗੀਆਂ। ਲੋਕ ਵੀ ਡਰ ਜਾਂਦੇ ਨੇ, ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿਉਂਕਿ ਜਾਮਨਗਰ ਦੇ ਇੱਕ ਪਿੰਡ ਦੇ ਵਿੱਚ ਫਾਈਟਰ ਜੈਟ ਜਿਹੜਾ ਆਣ ਡਿੱਗਦਾ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਫਾਈਟਰ ਜੈਟ ਡਿੱਗਿਆ ਤਾਂ ਇੰਜ ਹੋਇਆ ਕਿ ਜਿਵੇਂ ਇੱਥੇ ਬਹੁਤ ਵੱਡਾ ਕੋਈ ਗ੍ਰਨੇਡ ਫਟਿਆ ਹੋਵੇ, ਬਲਾਸਟ ਹੋਇਆ ਹੋਵੇ, ਇਸ ਤਰੀਕੇ ਦੇ ਨਾਲ ਉਹ ਆਵਾਜ਼ ਆਈ ਤੇ ਉਸ ਤੋਂ ਬਾਅਦ ਇਹ ਤਸਵੀਰਾਂ ਆਪ ਮੁਹਾਰੇ ਸਾਰਾ ਖੌਫਨਾਕ ਦ੍ਰਿਸ਼ ਬਿਆਨ ਕਰ ਦਿੰਦੀਆਂ ਨੇ ਕਿ ਕਿਵੇਂ ਇਹ ਪੂਰੇ ਦਾ ਪੂਰਾ ਇਲਾਕਾ ਜਿਹੜਾ ਆ ਉਹ ਦਹਿਲ ਗਿਆ ਜਿਸ ਤਰੀਕੇ ਦੇ ਨਾਲ ਬਲਾਸਟ ਹੋਇਆ ਤੇ ਉਸ ਤੋਂ ਬਾਅਦ ਅੱਗ ਦੀਆਂ ਲਪਟਾਂ ਜੋ ਦਰਸਾ ਰਹੀਆਂ ਨੇ, ਉਹ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੱਲਾ ਕੱਲਾ ਫਰਕੱਚਾ ਇਸ ਪਾਇਲਟ ਜਿਹੜਾ ਫਾਈਟਰ ਜੈਟ ਸੀਗਾ ਉਹਦਾ ਕੱਲਾ ਕੱਲਾ ਪਰਖੱਚਾ ਹੋ ਚੁੱਕਿਆ ਹੈ। ਕੱਲੀ ਕੱਲੀ ਚੀਜ਼ ਲੱਭਣੀ ਪੈ ਰਹੀ ਹੈ, ਕੱਲਾ ਕੱਲਾ ਪੁਰਜਾ ਫਾਈਟਰ ਜੈਟ ਦਾ ਕਰ ਦਿੱਤਾ ਗਿਆ ਹੈ। ਵੱਡਾ ਬਲਾਸਟ ਹੋਇਆ। ਹੁਣ ਕਾਰਨ ਕੀ ਰਿਹਾ? ਸਭ ਤੋਂ ਵੱਡੀ ਗੱਲ ਇਹ ਹੈ ਕਿ ਕਾਰਨ ਕੀ ਰਿਹਾ, ਕੋਈ ਟੈਕਨੀਕਲ ਖਰਾਬੀ ਹੋ ਗਈ ਜਾਂ ਫਿਰ ਜਹਾਜ਼ ਉਡਾਉਂਦਾ ਕੋਈ ਗਲਤੀ ਹੋ ਗਈ ਜਾਂ ਕੀ ਹੋਇਆ, ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਫਿਲਹਾਲ ਜਿਹੜੀਆਂ Airforce ਦੀਆਂ ਸਾਰੀਆਂ ਅਥਾਰਟੀਆਂ ਨੇ, ਐਵੀਏਸ਼ਨ ਸਾਰੀਆਂ ਅਥਾਰਟੀ ਨੇ, ਉਹ ਪਹੁੰਚੀਆਂ ਹੋਈਆਂ ਨੇ, ਰੈਸਕਿਊ ਕੀਤਾ ਜਾ ਰਿਹਾ ਹੈ ਔਰ ਹੁਣ ਪਤਾ ਲਗਾਇਆ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ ਵੱਡੇ ਲੈਵਲ ਤੇ ਕਿ ਆਖਿਰਕਾਰ ਕੋਈ ਟੈਕਨੀਕਲ ਖਰਾਬੀ, ਕੋਈ ਜਹਾਜ਼ ਉਡਾਉਂਦਿਆਂ ਸਮੇਂ ਕੋਈ ਗਲਤੀ ਹੋ ਗਈ, ਕੀ ਹੋਇਆ, ਕਿਉਂ ਇਹ ਜਹਾਜ਼ ਜਿਹੜਾ ਆ ਫਾਈਟਰ ਪਲੇਨ ਕ੍ਰੈਸ਼ ਹੋ ਚੁੱਕਿਆ ਹੈ। ਜਾਮਨਗਰ ਦੇ ਇੱਕ ਪਿੰਡ ਦੇ ਵਿੱਚ ਇਹ ਜਹਾਜ਼ ਦੇਰ ਰਾਤ ਦਸ ਵਜੇ ਦੇ ਕਰੀਬ ਇਹ ਕ੍ਰੈਸ਼ ਹੋਇਆ, ਜਿਸ ਦੇ ਵਿੱਚ ਦੋ ਪਾਇਲਟ ਸਵਾਰ ਸੀ। ਇੱਕ ਪਾਇਲਟ ਟ੍ਰੇਨਿੰਗ ਤੇ ਸੀਗਾ ਔਰ ਦੂਜਾ ਪ੍ਰੋਫੈਸ਼ਨਲ। ਔਰ ਇੱਕ ਜੋ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇੱਕ ਪਾਇਲਟ ਦੀ ਮੌਤ ਹੋ ਚੁੱਕੀ ਹੈ ਤੇ ਦੂਸਰੇ ਪਾਇਲਟ ਨੂੰ ਰੈਸਕਿਊ ਕਰ ਲਿਆ ਗਿਆ ਹੈ, ਜਿਹੜਾ ਕਾਫੀ ਇੰਜਰਡ ਹੈ, ਉਹਨੂੰ ਇਜੈਕਟ ਕਰ ਲਿਆ ਗਿਆ ਸੀ ਤੇ ਹੁਣ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਸਵੀਰਾਂ ਬਹੁਤ ਭਿਆਨਕ ਨੇ, ਬਹੁਤ ਖੌਫਨਾਕ ਹੈ। ਇੰਜਣ ਦੇਖੋ ਜਹਾਜ਼ ਦਾ, ਇੰਜਣ ਕਿਵੇਂ ਖੇਰੂ ਖੇਰੂ ਹੋ ਚੁੱਕਿਆ ਹੈ, ਪਰਖੱਚੇ ਤੱਕ, ਵਿੰਗਸ ਤੇ ਵੀ ਪਰਖੱਚੇ ਤੱਕ ਉੱਡ ਚੁੱਕੇ ਨੇ। ਪੂਰਾ ਨਾਮੋ ਨਿਸ਼ਾਨ ਇੱਥੇ ਜਿਹੜਾ ਆ ਫਾਈਟਰ ਜੈਟ ਦਾ ਉਹ ਮਿਟ ਮਿਟ ਚੁੱਕਿਆ ਹੈ। ਜੈਗੁਆਰ ਫਾਈਟਰ ਪਲੇਨ ਸੀਗਾ Airforce ਦਾ, ਜਿਹੜਾ ਦੇਰ ਰਾਤ ਜਾਮਨਗਰ ਦੇ ਇੱਕ ਪਿੰਡ ਦੇ ਵਿੱਚ ਕ੍ਰੈਸ਼ ਹੋ ਚੁੱਕਿਆ ਹੈ।